ਕਰਤੀ ਅੱਜ, 5 ਰੁਪਏ ਕਰਤੀ, 50 ਵਾਲੀ 5, 50 ਵਾਲੀ 5।
ਲਓ ਜੀ, ਅੱਜ ਪਹੁੰਚੇ ਆ ਜਗਰਾਉਂ ਦੀ ਸਬਜ਼ੀ ਮੰਡੀ ਮੰਗ ਟ੍ਰੇਡਿੰਗ ਕੰਪਨੀ ਤੇ, ਤੇ ਅੱਜ ਤੁਹਾਨੂੰ 16 ਦਸੰਬਰ ਦੇ ਭਾਅ ਦੱਸਦੇ ਆ ਜੀ, ਥੋਕ ਦੇ ਭਾਅ। ਪੁੱਛਦੇ ਆ ਬਿੱਟੇ ਵੀਰੇ ਨੂੰ। ਬਿੱਟੇ ਵੀਰੇ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ?
ਹਾਂਜੀ, ਹਾਂਜੀ, ਵਧੀਆ।
ਅੱਛਾ ਵੀਰੇ, ਅੱਜ 16 ਦਸੰਬਰ ਦੇ ਥੋਕ ਦੇ ਭਾਅ ਦੱਸਿਓ ਮੰਗ ਟ੍ਰੇਡਿੰਗ ਕੰਪਨੀ ਦੇ।
16 ਦਸੰਬਰ 2025।
ਹਾਂਜੀ।
ਪਹਿਲਾਂ ਵਿਕੀ ਜੀ ਗੋਭੀ ਸਵੇਰੇ 4:30 ਵਜੇ 10 ਰੁਪਏ ਕਿਲੋ।
ਠੀਕ ਆ ਜੀ।
ਬਾਅਦ ਚ ਹੋ ਗਈ ਜੀ 5 ਰੁਪਏ ਕਿਲੋ।
ਠੀਕ ਆ ਜੀ।
ਹਾਂਜੀ, 5 ਰੁਪਏ ਕਿਲੋ। ਜਿਹੜੇ ਛਾਣ ਦਾ ਲਿਫਾਫਾ, ਇਹ 50 ਰੁਪਏ ਲਿਫਾਫਾ ਵਿਕ ਗਿਆ ਜੀ ਅੱਜ।
ਇਹ 50 ਰੁਪਏ ਲਿਫਾਫਾ ਜੀ।
ਮੋਟੇ ਫੁੱਲਾਂ ਵਾਲਾ 50 ਰੁਪਏ ਲਿਫਾਫਾ।
ਠੀਕ ਹੈ ਜੀ।
ਗਾਜਰ ਵੇਚੀ ਜੀ 11-12 ਰੁਪਏ ਕਿਲੋ।
ਗਾਜਰ 11-12।
ਹਾਂਜੀ, ਆਲੂ ਵੇਚਿਆ 350 ਰੁਪਏ ਬੋਰੀ।
ਠੀਕ ਹੈ ਜੀ।
ਨਵਾਂ ਆਲੂ 350, ਪੁਰਾਣਾ 100 ਰੁਪਏ ਜੀ।
ਪੁਰਾਣਾ 100 ਰੁਪਏ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਮਟਰ ਜੀ?
ਜੀ 55 ਰੁਪਏ ਕਿਲੋ।
ਠੀਕ ਹੈ, ਤੇ ਫਰਾਂਸ ਬੀਨ ਦੀ ਫਲੀ ਦੱਸਿਓ।
ਫਰਾਂਸ ਬੀਨ ਦੀ ਫਲੀ 30 ਰੁਪਏ ਕਿਲੋ ਜੀ।
ਕੱਲ੍ਹ ਪੁੱਛਦਾ ਸੀ ਕੋਈ ਫਰਾਂਸ ਬੀਨ ਦੀ।
30 ਰੁਪਏ ਕਿਲੋ।
ਲੈ ਬਾਈ, ਨੋਟ ਕਰ ਲਈ, ਫਰਾਂਸ ਬੀਨ ਦੀ ਫਲੀ 30 ਰੁਪਏ ਕਿਲੋ।
ਹਾਂਜੀ, ਹਾਂਜੀ, 30 ਰੁਪਏ ਕਿਲੋ ਜੀ।
ਤੇ ਮਿਰਚਾਂ, ਧਨੀਆ?
ਮਿਰਚਾਂ 40 ਰੁਪਏ ਕਿਲੋ।
ਲਸਣ 40।
40 ਰੁਪਏ ਕਿਲੋ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਗਾਜਰ ਜੀ?
ਗਾਜਰ 12 ਰੁਪਏ ਕਿਲੋ, 11 ਰੁਪਏ ਕਿਲੋ।
ਗਾਜਰ 12 ਰੁਪਏ।
ਹਾਂਜੀ।
ਠੀਕ ਹੈ ਬਿੱਟੇ ਵੀਰੇ, ਮਿਹਰਬਾਨੀ, ਧੰਨਵਾਦ ਤੁਹਾਡਾ। ਬਹੁਤ ਵਧੀਆ ਰੇਟ ਆ ਬਾਈ ਮੰਗ ਟ੍ਰੇਡਿੰਗ ਕੰਪਨੀ ਦੇ। ਆਓ ਤੇ ਗੋਭੀ ਖਰੀਦੋ, ਹੋਰ ਸਬਜ਼ੀਆਂ ਖਰੀਦੋ। ਵੀਡੀਓ ਨੂੰ ਮੇਰਾ ਬਾਈ ਜਰੂਰ ਸ਼ੇਅਰ ਕਰ ਦਿਆ ਕਰੋ ਕਿ ਜੇ ਜਾਣਕਾਰੀ ਵਧੀਆ ਲੱਗਦੀ ਤੁਹਾਨੂੰ।